ਚੇਤੇ ਆਉਂਦਾ ਮਨ ਭਰ ਆਵੇ, ਪੇਸ਼ ਕੋਈ ਨਾ ਜਾਵੇ। ਜਿਹਦਾ ਜਵਾਨ ਪੁੱਤ ਤੁਰ ਗਿਆ, ਉਹ ਮਾਂ ਪਿਓ ਦੱਸੋ ਕਿਵੇਂ ਜੀਵੇ। ਜਿਹਦਾ ਜਵਾਨ ਪੁੱਤ ਤੁਰ ਗਿਆ, ਉਹ ਮਾਂ ਪਿਓ ਦੱਸੋ ਕਿਵੇਂ ਜੀਵੇ। ਝੂਠਾ ਜੇ ਕੋਈ ਕੇਸ ਜੇ ਪੈ ਜੇ, ਘਰ ਬਚਦਾ ਨਾ ਆਨਾ। ਇਹਨਾਂ ਅਵਾਰਾ ਪਸ਼ੂਆਂ ਨੇ ਲੈ ਲਈਆਂ ਕਈ ਕੀਮਤੀ ਜਾਨਾਂ। ਇਹਨਾਂ ਅਵਾਰਾ ਪਸ਼ੂਆਂ ਨੇ ਲੈ ਲਈਆਂ ਕਈ ਕੀਮਤੀ ਜਾਨਾਂ।
ਬਾਈ, ਬਹੁਤ ਮਾੜਾ ਕੰਮ ਹੋਇਆ ਹਨਾ?
ਹਾਂ ਬਾਈ।
ਅਵਾਰਾ ਪਸ਼ੂ ਬਹੁਤ ਫਿਰਦੇ ਨੇ ਹੁਣ।
ਬਾਈ, ਸਾਡਾ ਤਾਂ ਦਿਲ ਰੋ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਆ ਸਾਡੀ ਪੰਜਾਬੀ ਇੰਡਸਟਰੀ ਨੂੰ।
ਬਾਈ ਤੇ ਪੰਜਾਬੀ
ਪਹਿਲਾਂ ਹਾਸਿਆਂ ਦੇ ਬਾਦਸ਼ਾਹ ਜਨਾਬ
ਜਸਵਿੰਦਰ ਭੱਲਾ ਸਾਹਿਬ,
ਉਹ ਚਲੇ ਗਏ ਸਾਨੂੰ ਛੱਡ ਕੇ, ਅਚਾਨਕ ਇਸ ਦੁਨੀਆ ਤੋਂ ਵਿਛੋੜਾ ਪਾ ਗਏ।
ਹਜੇ ਉਹਨਾਂ ਦਾ ਕੰਮ ਵੀ ਹਜੇ ਕੋਈ ਦੂਰ ਨਹੀਂ ਹੋਇਆ ਸੀ।
ਤੇ ਉਸ ਤੋਂ ਬਾਅਦ ਚਰਨਜੀਤ ਅਹੂਜਾ ਸਾਹਿਬ, ਸੰਗੀਤ ਸਮਰਾਟ, ਜਿਨ੍ਹਾਂ ਨੇ ਲੱਖਾਂ ਦੁਨੀਆ ਨੂੰ ਰੋਜ਼ਗਾਰ ਦਿੱਤਾ, ਵੱਡੇ ਤੋਂ ਛੋਟੇ ਬਣਾਏ, ਛੋਟਿਆਂ ਤੋਂ ਵੱਡੇ ਬਣਾਏ।
ਸਮਰਾਟ ਜੀ, ਛੋਟੇ ਤੋਂ ਵੱਡੇ ਬਣਾਏ।
ਕਿਉਂ ਕਿਤੇ ਨਾ ਕਿਤੇ ਐ ਹੁੰਦਾ, ਜਦੋਂ ਕਲਾਕਾਰ ਵਿੱਚ ਕੋਈ ਘਾਟ ਹੋ ਜਾਂਦੀ ਹੈ ਤਾਂ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ, ਪਰ ਜਿਹਨੂੰ ਪਰਮਾਤਮਾ ਨੇ ਤਰਾਸ਼ਿਆ ਹੁੰਦਾ ਉਹ ਸਟਾਰ ਬਣ ਜਾਂਦਾ ਹੈ। ਤੇ ਜਨਾਬ ਨੇ ਬਹੁਤ ਸਾਨੂੰ ਸੋਹਣੇ ਸੁਪਰਸਟਾਰ ਦਿੱਤੇ ਨੇ ਇਸ ਇੰਡਸਟਰੀ ਵਿੱਚ। ਤੇ ਹੁਣੇ ਕੁਝ ਦਿਨ ਪਹਿਲਾਂ ਮੈਂ ਕਹਿੰਦਾ ਬਹੁਤ ਵਧੀਆ ਸੁਰੀਲਾ ਗਾਇਕ, 6 ਫੁੱਟ ਦਾ ਨੌਜਵਾਨ, ਪੁਲਿਸ ਵਿੱਚ ਅਫਸਰ ਸੀਗਾ ਤੇ ਇੱਕ ਸ਼ੌਂਕ ਬੰਦੇ ਦਾ ਜਨੂੰਨ ਉਹਨੂੰ ਖਿੱਚ ਕੇ ਲਿਆਇਆ ਗਾਇਕੀ ਵੱਲ ਤੇ ਅਚਾਨਕ ਹੀ ਸਾਡੇ ਤੋਂ ਵਿਛੋੜਾ ਪਾ ਗਿਆ।
ਬਾਈ, ਬਹੁਤ ਦਿਲਦਾਰ ਬੰਦਾ ਸੀ, ਮਤਲਬ ਵਰਤਣ ਵਾਲਾ ਕੋਈ।
ਮੈਂ ਕਹਿੰਦਾ ਵੀ ਅੱਜ ਜਦੋਂ ਅਸੀਂ ਡਿਊਟੀਆਂ ਤੇ ਜਾਂਦੇ ਹਾਂ, ਉਹਨਾਂ ਦੇ ਜਿਹੜੇ Song ਨੇ, ਮਿੱਟੀ ਨਾ ਫਰੋਲ ਜੋਗੀਆ, ਇੱਥੇ ਲੱਭਣੇ ਨੀ ਲਾਲ ਗਵਾਚੇ,
ਵਾਹ ਗਵਾਚੇ ਨਾ ਫਰੋਲ ਜੋਗੀ।
ਮਿੱਟੀ ਨਾ ਫਰੋਲ ਜੋਗੀਆ। ਕਿਆ ਬਾਤ ਸੀ, ਜੋ ਲਿਖਿਆ ਜੋ ਗਾਇਆ, ਮੀਲ ਪੱਥਰ ਸਾਬਤ ਹੋ ਗਿਆ ਬਾਈ ਦਾ ਗਾਣਾ।
ਹਾਏ ਬਾਈ, ਇਹਦੇ ਚ ਨਾ ਪ੍ਰਸ਼ਾਸਨ ਦੀ ਬਹੁਤ ਘਾਟ ਆ।
ਬਾਈ, ਪ੍ਰਸ਼ਾਸਨ ਦੀ ਵੀ ਘਾਟ ਹੈ, ਸਾਡੇ ਲੋਕਾਂ ਦੀ ਵੀ ਘਾਟ ਹੈ। ਆ ਜਿਹੜੇ ਅਵਾਰਾ ਪਸ਼ੂ ਆਏ ਨੇ, ਬੱਦਲਾਂ ਤੋਂ ਮੀਂਹ ਪੈਂਦੇ ਤੇ ਨਹੀਂ ਡਿੱਗ ਪਏ ਉਹ। ਆ ਲੋਕਾਂ ਦੀ ਮਾੜੀ ਸੋਚ ਐਨੀ ਹੋ ਗਈ ਹੈ, 6 ਮਹੀਨੇ ਦੁੱਧ ਪੀ ਲੈਂਦੇ ਨੇ ਤੇ ਜਦੋਂ ਪਸ਼ੂ ਦਾ ਸੇਵਾ ਕਰਨ ਦਾ ਟਾਈਮ ਆਉਂਦਾ, ਰੱਸਾ ਕੱਢ ਕੇ ਬਾਹਰ ਭੇਜ ਦਿੰਦੇ ਨੇ। ਓਏ ਲੋਕੋ, ਤੁਹਾਡਾ ਜ਼ਮੀਰ ਮਰ ਗਿਆ, ਕਿਉਂ ਇਹਨਾਂ ਤੁਸੀਂ ਕਹਿਰ ਵਰਤਾਉਂਦੇ ਹੋ? ਮੰਨ ਲਓ ਤੁਹਾਡੇ ਘਰ ਦਾ ਕੋਈ ਜੀ ਕਮਾਉਂਦਾ ਹੋਵੇ, ਜੇ ਉਹ ਮੰਜੇ ਤੇ ਪੈ ਜੇ, ਤੁਸੀਂ ਬਾਹਰ ਧੱਕਾ ਦੇ ਦੋਗੇ?
ਬਾਈ ਕੀ ਗੱਲ, ਨੂੰ ਆਪਾਂ ਬਾਹਰ ਕੱਢ ਸਕਦੇ ਹਾਂ ਪਹਿਲਾਂ?
ਨਹੀਂ ਕੱਢ ਸਕਦੇ। ਐਵੇਂ ਹੀ ਸਾਡੇ ਜਿਹੜੇ ਪਸ਼ੂ ਨੇ, ਉਹ ਸਾਡੇ ਜੀਵਨ ਦਾ ਅੰਗ ਨੇ।
ਹੂੰ।
ਉਹਨਾਂ ਨੂੰ ਨਾ ਬੇਅਵਾਰਾ ਪਸ਼ੂਆਂ ਵਿੱਚ ਨਾ ਸ਼ਾਮਲ ਕਰੋ। ਇਹ ਤਾਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ, ਹੋਰ ਸੂਬਿਆਂ ਵਿੱਚ ਹੁੰਦਾ ਸੀ, ਅਵਾਰਾ ਪਸ਼ੂ ਤੁਰੇ ਫਿਰਦੇ ਰਹਿੰਦੇ ਸੀ। ਆਹ 10-20 ਸਾਲਾਂ ਤੋਂ ਇਹ ਸਾਡੇ ਪੰਜਾਬ ਵਿੱਚ ਤਾਦਾਦ ਦਿਨੋਂ ਦਿਨ ਵੱਧਦੀ ਜਾਂਦੀ ਹੈ। ਹੱਥ ਜੋੜ ਕੇ ਬੇਨਤੀ ਹੈ, ਨਾ ਇਹੋ ਜਿਹਾ ਕਰਮ ਕਮਾਓ, ਹੋਰ ਕਿਸੇ ਦਾ ਮਾਂ ਪੁੱਤ ਦਾ ਨਾ ਤੁਸੀਂ ਵਿਛੋੜਾ ਪਾਓ, ਰਹਿਣ ਦਿਓ ਇਹਨਾਂ ਕੰਮਾਂ ਨੂੰ। ਓਏ ਪਰਮਾਤਮਾ ਇੱਕ ਕੀੜਾ ਹਰ ਇੱਕ ਕਹਿੰਦੇ ਨੇ ਵੀ ਪੱਥਰਾਂ ਵਿੱਚ ਵੀ ਕੀੜਾ ਨੂੰ ਉਹ ਰਿਜ਼ਕ ਪਹੁੰਚਾਉਂਦਾ ਏ। ਓਏ ਤੈਨੂੰ ਫਿਕਰ ਹੈ ਕਾਹਦਾ, ਦੱਸ ਤੂੰ ਕਿਉਂ ਘਬਰਾਉਣਾ ਏ? ਅਲਵਿਦਾ ਕਹਿ ਜਾਣਾ ਆਖਰ ਨੂੰ ਸੰਸਾਰ ਨੂੰ, ਚੋਗਾ ਮੁੱਕਿਆ ਜਦ ਬੰਦਿਆ ਛੱਡਣਾ ਸੰਸਾਰ ਨੂੰ। ਉਹ ਜਿਹੜੇ ਪੱਥਰਾਂ ਵਿੱਚ ਜੀ ਬੈਠੇ ਨੇ ਨਾ, ਉਹਨਾਂ ਨੂੰ ਵੀ ਰੱਬ ਰਿਜ਼ਕ ਦਿੰਦਾ ਏ, ਕਿਤੇ ਨਾ ਕਿਤੋਂ ਪੈਦਾ ਕਰ ਦਿੰਦਾ ਏ।
ਐ ਤਾਂ ਕਰਨਾ।
ਪਰ ਮਾੜੀ ਸੋਚ ਨਾ ਰੱਖੀ, ਕਿਉਂ ਜ਼ੁਲਮ ਕਮਾਈ ਜਾਂਦੇ ਹੋ ਬਾਈ?
ਬਾਈ ਇੱਕ ਹੋਰ ਦੱਸ, ਮਾੜਾ ਜਿਹਾ ਪ੍ਰਸ਼ਾਸਨ ਨੂੰ ਵੀ ਕਹੋ, ਜਿਹੜੇ ਅਵਾਰਾ ਪਸ਼ੂ ਫਿਰਦੇ ਨਾ, ਉਹਨਾਂ ਤੇ ਮਾੜੀ ਮੋਟੀ ਰੋਕ ਲਗਾਈ ਜਾਵੇ।
ਪ੍ਰਸ਼ਾਸਨ ਅੱਜ ਆਪਣੇ ਜਿਹੜਾ ਸਮਾਂ ਇਹ ਚੱਲਦਾ ਪਿਆ ਨਾ, ਹਰ ਕੋਈ ਇੱਕ ਬੰਦੇ ਦੀ ਸੋਚ, ਹਰ ਕੋਈ ਦੀ ਇਹੀ ਚੀਜ਼ ਬਣ ਗਈ ਹੈ ਕਿ ਮੈਨੂੰ ਕਿਸੇ ਤੋਂ ਕੀ ਲੈਣਾ, ਮੈਂ ਸੁਖੀ, ਮੇਰਾ ਪਰਿਵਾਰ ਸੁਖੀ, ਮੇਰੇ ਬੱਚੇ ਸੁਖੀ, ਮੇਰੇ ਰਿਸ਼ਤੇਦਾਰ ਸੁਖੀ।
ਹੂੰ। ਹੂੰ। ਹੂੰ।
ਰਿਸ਼ਤੇਦਾਰਾਂ ਦੀ ਤਾਂ ਚਲੋ ਬਹੁਤ ਦੂਰ ਦੀ ਗੱਲ ਹੈ, ਫਿਰ ਵੀ ਸੁੱਖ ਮੰਗਦੇ ਆ, ਪਰ ਆਮ ਪਬਲਿਕ ਨੂੰ ਕੋਈ ਨਹੀਂ ਧਿਆਨ ਦਿੰਦਾ।
ਆਪਦਾ ਆਪਦੇ ਪਰਿਵਾਰ ਲਈ ਬਣਾਉਣਾ। ਹੂੰ।
ਜਿਹਦਾ ਚਲਾ ਗਿਆ ਐਂ ਆ ਵੀ ਭੋਗ ਤੇ ਇਕੱਠ ਹੋ ਜਾਂਦਾ ਜੇ ਕੋਈ ਫੇਮਸ ਹੋਵੇ, ਜੇ ਕੋਈ ਗਰੀਬ ਦਾ ਚਲਾ ਗਿਆ ਉਹਦਾ ਕਿਤੇ ਨਾਂ ਨਿਸ਼ਾਨ ਨਹੀਂ, ਉਹਨੂੰ ਕੋਈ ਨਹੀਂ ਪੁੱਛਦਾ।
ਨਾਮ ਨਿਸ਼ਾਨ ਵੀ ਨਹੀਂ, ਹਾਂ।
ਤੇ ਨਾ ਇਸ ਸੰਸਾਰ ਤੋਂ ਕੋਈ ਜਾਵੇ ਅਣਹਾਈ ਮੌਤ। ਇਹ ਕਿਵੇਂ ਰੋਕ ਲੱਗ ਸਕਦੀ ਹੈ? ਜੇ ਸਰਕਾਰਾਂ ਕੜੇ ਕਾਨੂੰਨ ਬਣਾਉਣ, ਜਿਹੜੇ ਇਹ ਰੱਸਾ ਕੱਢ ਦਿੰਦੇ ਨੇ ਉਹਨਾਂ ਤੇ ਕੜੀ ਕਾਰਵਾਈ ਹੋਵੇ।
ਕਾਨੂੰਨ ਨਾਲ।
ਕੜੀ ਕਾਰਵਾਈ ਵੀ ਹੋ ਸਕਦੀ ਹੈ ਜੇ ਪਸ਼ੂਆਂ ਦਾ ਜੇ ਕਿਤੇ ਆਧਾਰ ਕਾਰਡ ਬਣ ਜੇ, ਬਣੂਗਾ ਇਹ ਆਉਣ ਵਾਲੇ ਸਮੇਂ 'ਚ।
ਸਹੀ ਗੱਲ ਹੈ।
ਮੇਰੀ ਗੱਲ ਦੀ ਗੌਰ ਕਰਿਓ ਬਾਈ, ਗੱਲ ਸੱਚੀ ਹੋ ਕੇ ਨਿਕਲੂ ਇਹ। ਕਿਉਂ ਦਿਨੋਂ ਦਿਨ ਦਿਨੋਂ ਦਿਨ ਇੱਕ ਦੂਜੇ ਨੂੰ ਦੇਖ ਕੇ ਸਿਸਟਮ ਦਿਨੋਂ ਦਿਨ ਵਿਗੜੀ ਜਾਂਦਾ ਹੈ, ਦਿਨੋਂ ਦਿਨ ਜਨਸੰਖਿਆ ਹੈ ਨਾ, ਦਿਨੋਂ ਦਿਨ ਇਹ ਚੀਜ਼ ਚੱਲੀ ਜਾਂਦੀ ਹੈ। ਪਰ ਇਹ ਜਿਹਾ ਨਹੀਂ ਕਰਨਾ ਚਾਹੀਦਾ, ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਬਾਕੀ ਆਪਾਂ ਦੇਖਦੇ ਹਾਂ ਯਾਰ, ਸੜਕਾਂ ਤੇ ਜਾਈਏ ਬੁਰਾ ਹਾਲ, ਹਸਪਤਾਲਾਂ ਵਿੱਚ ਜਾਈਏ ਬੁਰਾ ਹਾਲ, ਰੇਲਵੇ ਸਟੇਸ਼ਨ ਤੇ ਜਾਈਏ ਬੁਰਾ ਹਾਲ।
ਅੱਜ ਕੱਲ ਏਅਰਪੋਰਟ ਨੇ ਵੀ ਰੇਲਵੇ ਸਟੇਸ਼ਨ ਦਾ ਰੂਪ ਲੈ ਲਿਆ ਹੈ। ਉਹ ਪੁੱਛ ਕਿਵੇਂ?
ਹੂੰ। ਉਹ ਬਾਈ ਉਹ ਕਿਵੇਂ?
ਇੱਕ ਬੰਦਾ ਜਾਣਾ ਹੁੰਦਾ ਬਾਹਰ, ਘਰ ਦੇ 50 ਜੀ ਨਾਲ ਛੱਡਣ ਵਾਸਤੇ ਜਾਂਦੇ ਨੇ, ਉਹ ਸਿਰਫ ਜਹਾਜ਼ ਚੜ੍ਹਦਾ ਦੇਖਦੇ ਨੇ ਲਾਈਟਾਂ ਨੂੰ।
ਹਾਂ। ਹੂੰ।
ਓਏ ਪਤੰਦਰੋ, ਤੁਸੀਂ ਕਿਉਂ ਖਰਚਾ ਕਰਕੇ ਇੰਨੇ ਜਾਂਦੇ ਹੋ? ਇੱਕ ਉੱਥੇ ਜਾ ਕੇ ਪੁੰਜੋ ਬੇਫਾਲਤੂ ਦਾ ਪਬਲਿਕ ਵਧਾਉਂਦੇ ਹੋ, ਹੈ ਨਾ?
ਹੂੰ।
ਹੋ ਸਕਦਾ ਕਿ ਆਉਂਦੇ ਆਉਂਦੇ ਰੱਬ ਨਾ ਕਰੇ ਕੋਈ ਕੁਦਰਤੀ ਮਾਰ ਪੈ ਜੇ, ਪੈ ਗਿਆ ਨਾ ਪਰਿਵਾਰ ਨੂੰ ਘਾਟਾ।
ਸਹੀ ਗੱਲ ਹੈ।
ਉਹ ਜਿਹੜਾ ਜਾ ਰਿਹਾ ਬਾਹਰ ਕਮਾਉਣ ਵਾਸਤੇ, ਉਹਨੂੰ ਜਾਣ ਦਿਓ, ਇੱਥੇ ਜੱਫੀ ਪਾ ਕੇ ਮਿਲ ਲਿਓ।
ਹੂੰ।
ਉੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਆਪਾਂ ਨੇ ਜਹਾਜ਼ ਕਦੇ ਦੇਖਿਆ ਨਹੀਂ, ਦੁਨੀਆ ਫਿਰਦੀ ਆ ਹੁਣ ਜਹਾਜ਼ਾਂ ਵਿੱਚ। ਕਈਆਂ ਨੇ ਤਾਂ ਜਿਹੜਾ ਕੋਲੇ ਪੈਸਾ, ਉਹ ਤਾਂ ਬਰਾਤ ਵੀ ਜਹਾਜ਼ ਲੈਣ ਆਉਣ ਲੱਗ ਪਏ ਹੁਣ।
ਅੱਛਾ ਜੀ।
ਅਗਲਾ ਹੈਲੀਕਾਪਟਰ ਵਿੱਚ ਠਰਰ ਕਰਕੇ ਉਤਰਦੇ ਜਾ ਕੇ ਕੁੜੀ ਵਾਲੇ ਦੇ ਘਰ।
ਉਹ ਬਾਈ ਇਹਦਾ ਵੱਡੇ ਲੋਕਾਂ ਦੇ ਕੰਮ ਨੇ।
ਤੇ ਦੂਜਾ ਕਹਿੰਦੇ ਵੀ ਜਨਸੰਖਿਆ ਤੂੰ ਕਹਿੰਦਾ ਵੀ ਵੱਧ ਗਈ।
ਬਾਈ ਜਨਸੰਖਿਆ ਮੈਂ ਤਾਂ ਮੰਨਦਾ ਨਹੀਂ ਵੱਧ ਗਈ।
ਹਾਂ, ਤੂੰ ਕਹਿੰਦਾ। ਉਹ ਯਾਰ ਸਾਡੇ ਪੰਜਾਬ ਵਿੱਚ ਤੋਂ ਲਾ, ਹਰਿਆਣੇ ਵਿੱਚ ਲਾ, ਜਿੱਥੇ ਮਰਜ਼ੀ ਦੇਖ ਲਓ। ਤਾਂ ਹੀ ਤਾਂ ਮੈਂ ਕਹਿੰਦਾ ਵੀ ਕੀੜੀਆਂ ਵਾਂਗੂ ਦੁਨੀਆ ਤੁਰੀ ਫਿਰਦੀ ਆ, ਕੀੜੀਆਂ ਵਾਂਗੂ।
ਉਹ ਮੈਂ ਨਹੀਂ ਮੰਨਦਾ ਵੀਰੇ ਵੀ ਆਬਾਦੀ ਵੱਧ ਗਈ।
ਓਏ ਮੰਨ ਲੈ, ਤੈਨੂੰ ਮੰਨਣਾ ਪਊਗਾ, ਮੰਨ ਲੈ।
ਉਹ ਫਿਰ ਦੱਸ ਬਾਈ ਕਿਵੇਂ ਵੱਧ ਗਈ?
ਹਾਂ, ਮੈਂ ਐਂ ਦੱਸਦਾ ਵੀ ਤੇਰੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਨੇ।
ਮੇਰੇ ਵੀ ਦੋ ਨੇ। ਹਰ ਇੱਕ ਘਰ ਵਿੱਚ ਦੋ ਜਾਂ ਤਿੰਨ ਇੱਕ, ਦੋ ਜਾਂ ਤਿੰਨ ਇੱਕ, ਪਰ ਜਨਸੰਖਿਆ ਵਧੀ ਜਾਂਦੀ ਹੈ।
ਇੱਕ, ਹਾਂ, ਦੋ ਦੋ ਇੱਕ।
ਉਹਨਾਂ ਵਿੱਚੋਂ ਵੀ
ਹੈ।
ਦੋ ਇੱਕ ਬੱਚਾ ਬਾਹਰ ਬੈਠਾ ਪੰਜਾਬ ਹਰਿਆਣੇ ਤੋਂ, ਹੈ ਨਾ, ਬਾਹਰ ਚਲੇ ਗਏ।
ਬਾਹਰ ਬਾਹਰ ਚਲਾ ਗਿਆ। ਹੂੰ।
ਕਈ ਤਾਂ ਸਾਰੇ ਪਰਿਵਾਰ ਹੀ ਬਾਹਰ ਬੈਠੇ।
ਹਾਂ ਜੀ।
ਕਈ ਤਾਂ ਇਹੋ ਜਿਹੀ ਨੌਬਤ ਆ ਗਈ ਕਿ ਬਜ਼ੁਰਗ ਬਾਹਰ ਅੰਦਰ ਹੋਣ ਨੂੰ ਬਾਥਰੂਮ ਵਿੱਚ ਗਏ, ਦੌਰਾ ਪਿਆ, ਉੱਥੇ ਗਿਰ ਗਏ, ਲਾਸ਼ਾਂ ਸੜ ਗਈਆਂ।
ਹੂੰ।
7 ਦਿਨ ਦੇਖਿਆ ਨਹੀਂ ਕਿਸੇ ਨੇ, ਪੜੋਸੀਆਂ ਨੇ ਦੇਖਿਆ ਵੀ ਬਜ਼ੁਰਗ ਦਿਖੇ ਨਹੀਂ, ਦਰਵਾਜ਼ਾ ਖੋਲ੍ਹਿਆ ਤਾਂ ਅੰਦਰੋਂ ਬੂ ਆਉਂਦੀ ਹੈ।
ਹੂੰ।
ਓਏ ਲੋਕੋ, ਪੈਸੇ ਪਿੱਛੋਂ ਨਾ ਭੱਜੋ ਯਾਰ। ਮੰਨ ਲਿਆ ਤੁਸੀਂ ਪੈਸਾ ਕਮਾਉਣ ਜਾ ਰਹੇ ਹੋ ਤਾਂ ਸਾਰੇ ਪਰਿਵਾਰ ਨੂੰ ਬਾਹਰ ਲੈ ਜਾਓ, ਇੱਥੇ ਨਾ ਕਿਰਪਾ ਕਰਕੇ ਛੱਡਿਓ ਕਿਸੇ ਨੂੰ। ਤੇ ਫਿਰ ਕਿਹਦੇ ਵਾਸਤੇ ਕਮਾਓਗੇ, ਕਿਹਦੇ ਵਾਸਤੇ ਖਾਓਗੇ, ਕਿਹਦੇ ਵਾਸਤੇ ਡਾਓਗੇ? ਤੇ ਦੂਜੀ ਰਹੀ ਗੱਲ ਆ ਜਿਹੜੀ ਜਨਸੰਖਿਆ, ਇਹ ਸਾਡੇ ਪੰਜਾਬ ਦੀ ਤਾਂ ਘਟ ਗਈ, ਇਹ ਜਨਸੰਖਿਆ ਆ ਗਈ ਬਾਹਰਲੇ ਸੂਬਿਆਂ ਦੀ।
ਹੂੰ। ਉਹ ਬਾਹਰਲੇ ਕਿਹੜਿਆਂ ਦੀ ਬਾਈ?
ਹੁਣ ਤਾਂ ਸਾਰੇ ਇੱਕੋ ਜਿਹੇ ਲੱਗਣ ਲੱਗਦੇ, ਯੂਪੀ, ਬਿਹਾਰ, ਕੀ ਪਤਾ ਲੱਗਦਾ ਕਿਹੜਾ ਗੁਜਰਾਤ, ਕਿਹੜਾ ਮਦਰਾਸੀ, ਕਿਹੜਾ ਬੰਗਾਲੀ। ਹੁਣ ਸਾਰੇ ਡੋਸਾ ਵੀ ਇੱਥੇ ਮਿਲ ਜਾਂਦਾ, ਇਡਲੀ ਵੀ ਇੱਥੇ ਮਿਲਦੀ ਹੈ, ਤੇ ਬਿਹਾਰੀ ਖਾਣਾ ਵੀ ਮਿਲ ਜਾਂਦਾ, ਮਦਰਾਸੀ ਖਾਣਾ ਵੀ।
ਸਹੀ ਗੱਲ ਹੈ। ਹਾਂ। ਹਾਂ।
ਮੰਨ ਲਾ ਗੱਲ ਮੁਕਾ ਤੂੰ, ਹੁਣ ਪੰਜਾਬੀਆਂ ਦੇ ਤਾਂ ਮੰਨ ਲਾ ਮੈਂ ਪਹਿਲਾਂ ਹੀ ਦੱਸ ਚੁੱਕਿਆ ਇੱਕ ਇੱਕ ਦਾ ਦੋ ਦੋ ਬੱਚੇ ਨੇ, ਪਰ ਇਹਨਾਂ ਦੀ ਗਿਣਤੀ ਕਰ ਲਿਓ, ਇੱਕ ਵਾਰੀ ਗਿਣਤੀ ਕਰ ਲਿਓ ਜਾ ਕੇ।
ਹਾਂ। ਹੂੰ।
ਇਹ ਮੇਰੀ ਬੇਨਤੀ ਹੈ ਕਿ ਆਬਾਦੀ ਫਿਰ ਇੱਥੇ ਹੀ ਵਧੂਗੀ।
ਆਬਾਦੀ ਫੇਰ ਵਧ ਰਹੀ ਹੈ।
ਤੇ ਹੁਣ ਇਹ ਮੈਂ ਨਹੀਂ ਕਹਿੰਦਾ, ਰੱਬ ਝੂਠ ਨਾ ਬੁਲਾਵੇ, ਪਬਲਿਕ ਕਹਿੰਦੀ ਹੈ ਕਿ ਕਹਿੰਦੇ ਬਿਹਾਰੀਆਂ ਦਾ ਰਾਜ ਹੋਣਾ ਪਰ ਹੋ ਕੇ ਰਹੂਗਾ।
ਹਾਂ।
ਕਿਉਂ?
ਹਾਂ।
ਓਏ ਤੁਸੀਂ ਔਲਾਦ ਹੀ ਨਹੀਂ ਪੈਦਾ ਕਰ ਰਹੇ, ਪ੍ਰਾਪਰਟੀਆਂ ਵਧਾਈ ਜਾਂਦੇ ਹੋ, ਪ੍ਰਾਪਰਟੀਆਂ। ਮੰਨ ਲਓ ਤੁਹਾਡੇ ਕੋਲੇ ਜੇ ਇੱਕ ਬੱਚਾ ਕੁਦਰਤੀ ਕੋਈ ਮਾਰ ਪੈ ਜੇ, ਰੱਬ ਨਾ ਕਰੇ, ਫਿਰ ਤੁਸੀਂ ਕੀ ਕਰੋਗੇ?
ਹੂੰ।
ਔਰ ਪਹਿਲਾਂ ਪੰਜਾਬ ਇਹ ਸੰਤਾਪ ਭੋਗ ਰਿਹਾ, ਅੱਗੇ ਵੀ ਭੋਗੂਗਾ।
ਬਾਈ ਧਿਆਨ ਨਾਲ ਸੁਣਿਓ ਬਾਈ ਦੀ ਗੱਲ ਸਾਰੇ।
ਤੇ ਦੂਜੀ ਗੱਲ, ਆ ਜਾਂਦੀ ਹੈ ਨਸ਼ਿਆਂ ਤੇ।
ਹੂੰ।
ਹੁਣ ਹਰਿਆਣਾ ਗੌਰਮੈਂਟ ਨੇ ਨਾ ਇੱਕ ਮੁਹਿੰਮ ਚਲਾਈ ਹੋਈ ਹੈ। ਮਾਨਨੀਆ ਐਸਪੀ ਸਾਹਿਬਾ ਸ੍ਰੀ ਉਪਾਸਨਾ ਜਾਦਵ ਜੀ, ਐਸਪੀ ਕੈਥਲ, ਉਹਨਾਂ ਨੇ ਇੱਕ ਅਭਿਆਨ ਚਲਾਇਆ ਹੋਇਆ ਕਿ ਹਰਿਆਣੇ ਵਿੱਚ ਆਪਾਂ ਨੇ ਨਸ਼ਾ ਖਤਮ ਕਰ ਦੇਣਾ। ਦੋ ਟੀਮਾਂ ਬਣਾਈਆਂ ਹੋਈਆਂ ਨੇ, ਟੀਮ ਏ, ਟੀਮ ਬੀ। ਪਿੰਡਾਂ ਵਿੱਚ ਜਾਂਦੇ ਨੇ, ਸਰਵੇ ਕਰਦੇ ਨੇ ਤੇ ਮਾਂ ਦਾ ਪੁੱਤ ਪਿੰਡ ਦਾ ਕੋਈ ਐ ਨਹੀਂ ਦੱਸਦਾ ਕਿ ਸਾਡੇ ਪਿੰਡ ਵਿੱਚ ਨਸ਼ੇੜੀ ਇੰਨੇ ਨੇ, ਇੱਥੋਂ ਸਪਲਾਈ ਹੁੰਦੀ ਹੈ, ਇਹ ਬਾਹਰ ਦੇ ਬੱਚੇ ਆਉਂਦੇ ਨੇ ਸਪਲਾਈ ਕਰਨ ਜਾਂ ਕੋਈ ਇੱਥੇ ਸਮਗਲਰ ਆਉਂਦੇ ਨੇ। ਹਾਂ, ਚੰਦ ਕੁਝ ਬਜ਼ੁਰਗ ਦੱਸਦੇ ਨੇ ਕਿ ਸਾਡੇ ਪਿੰਡ ਵਿੱਚ ਨਸ਼ਾ ਬਹੁਤ ਹੈ, ਹਮਾਰੇ ਗਾਂਵ ਮੇਂ ਤਾਂ ਬਹੁਤ ਨਸ਼ਾ ਜੀ। ਕੋਈ ਕਾਰਵਾਈ ਨਹੀਂ ਕਰਦੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ। ਲੇਕਿਨ ਇੱਕ ਨੰਬਰ ਵੀ ਦਿਆ ਹੋਇਆ, ਟੋਲ ਫ੍ਰੀ ਨੰਬਰ, ਕਿਸੇ ਦਾ ਨਾਮ ਸਾਹਮਣੇ ਨਹੀਂ ਆਉਂਦਾ, ਗੁਪਤ ਰਹਿੰਦਾ ਹੈ। ਇੱਕ ਵਾਰੀ ਫੋਨ ਕਰੋ, ਪੱਕੀ ਖਬਰ ਹੋਣੀ ਚਾਹੀਦੀ ਹੈ, ਕਾਰਵਾਈ ਹੋ ਕੇ ਰਹੂਗੀ। ਇਹ ਅਫਸਰਾਂ ਦਾ ਵਾਅਦਾ ਹੈ, ਹਰਿਆਣਾ ਗੌਰਮੈਂਟ ਦਾ ਵੀ ਵਾਅਦਾ ਹੈ। ਤੇ ਪੰਜਾਬ ਗੌਰਮੈਂਟ ਨੇ ਕੀ ਕਰਿਆ? ਬੁਲਡੋਜ਼ਰ ਚਲਾਇਆ। ਉਹਦੇ ਵਿੱਚ ਮੈਂ ਨਹੀਂ ਕਹਿੰਦਾ, ਰੱਬ ਝੂਠ ਨਾ ਬੁਲਾਵੇ, ਪਬਲਿਕ ਕਹਿੰਦੀ ਹੈ, ਕਹਿੰਦਾ ਬੁਲਡੋਜ਼ਰ ਤਾਂ ਉਹਨਾਂ ਦੇ ਕੌਲਾਂ ਤੇ ਚੱਲਿਆ ਜਿਹੜੇ ਆਮ ਗਰੀਬ ਨੇ।
ਹਾਂ।
ਮੈਂ ਨਹੀਂ ਕਹਿੰਦਾ, ਪਬਲਿਕ ਕਹਿੰਦੀ ਹੈ, ਰੱਬ ਝੂਠ ਨਾ ਬੁਲਾਵੇ, ਸੱਚ ਹੈ। ਤੇ ਜੇ ਸੱਚ ਹੈ ਤੁਸੀਂ ਵੀ ਸਾਹਮਣੇ ਲਿਆਇਓ। ਤੇ ਉਹ ਕਹਿੰਦੇ ਵੀ ਜਿਹੜੇ ਅਸਲੀ ਮਗਰਮੱਛ ਨੇ ਉਹ ਤਾਂ ਫੜੇ ਨਹੀਂ ਹੋ ਜਾਂਦੇ, ਉਹਨਾਂ ਦੇ ਤਾਂ ਹੱਥ ਬਹੁਤ ਲੰਬੇ ਹੋ ਗਏ। ਉਹ ਲੰਬੇ ਤਾਂ ਹੋ ਗਏ ਪਰ ਕੱਟੇ ਵੀ ਜਾਣਗੇ ਕਦੇ। ਇਹ ਜਿੱਦਣ ਕਹਿੰਦੇ ਵੀ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਬਾਈ ਜਦੋਂ ਇੱਕ ਦਿਨ ਆਉਂਦਾ ਨਾ ਸਾਧ ਦਾ, ਇੱਕ ਇੱਕ ਪਲ ਮੁਸ਼ਕਲ ਹੋ ਜਾਂਦਾ ਕੱਢਣਾ।
ਹੂੰ।
ਬਾਕੀ ਲੋਕੀ ਤਾਂ ਗੱਲਾਂ ਪਤਾ ਨਹੀਂ ਕੀ ਕੀ ਬਣਾਈ ਜਾਂਦੇ ਨੇ, ਕੀ ਕੀ ਉਡਾਈ ਜਾਂਦੇ ਨੇ, ਪਰ ਆਪ ਵੀ ਅੱਗੇ ਆ ਜਾਓ। ਓਏ ਕਿਸੇ ਆਸ ਪੜੋਸੀ ਦਾ ਜਿਹਦਾ ਪੁੱਤ ਘਰੋਂ ਜਾ ਰਿਹਾ, ਨਸ਼ੇੜੀ ਹੈ, ਘਰ ਦੇ ਭਾਂਡੇ ਵੇਚਦੇ, ਮਾਂ ਨੂੰ ਕੁੱਟਦਾ, ਬਾਪ ਨੂੰ ਕੁੱਟਦਾ, ਭਾਈ ਨੂੰ ਮਾਰ ਦਿੰਦਾ, ਉਹ ਉਹਨਾਂ ਨੂੰ ਤਾਂ ਉਜਾਗਰ ਕਰ ਦੋ, ਉਹਨਾਂ ਨੂੰ ਤਾਂ ਦੱਸ ਦੋ, ਕਾਰਵਾਈ ਹੋ ਜਾਊਗੀ।
ਹੂੰ।
ਪੰਜਾਬ ਵਿੱਚ ਵੀ ਹੋਊਗੀ, ਹਰਿਆਣੇ ਵਿੱਚ ਵੀ ਹੋ ਰਹੀ ਹੈ, ਤੇ ਜਿੱਥੇ ਜਿੱਥੇ ਨਸ਼ਾ ਵਿਕਦਾ ਕਾਰਵਾਈ ਹੋ ਜਾਂਦੀ ਹੈ। ਥੋੜ੍ਹਾ ਜਿਹਾ ਅੱਗੇ ਆਉਣ ਦੀ ਸਾਨੂੰ ਜ਼ਰੂਰਤ ਹੈ ਬਾਈ।
ਬਾਈ ਸਰਕਾਰ ਨੂੰ ਨਸ਼ੇ ਤੇ ਤਾਂ ਪੂਰੀ ਪਾਬੰਦੀ ਲਾਉਣੀ ਚਾਹੀਦੀ ਹੈ।
ਲਾ ਤਾਂ ਰਹੀ ਹੈ ਸਰਕਾਰ, ਪਾਬੰਦੀ ਵੀ ਲਾ ਰਹੀ ਹੈ ਤੇ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ, ਪਰ ਥੋੜ੍ਹਾ ਪਬਲਿਕ ਨੂੰ ਆਪ ਸਾਥ ਦੇਣਾ ਪਊਗਾ ਜੇ ਇਸ ਚੀਜ਼ ਤੇ ਨੱਥ ਪਾਉਣੀ ਹੈ।
ਹਾਂ।
ਹੁਣ ਹਰ ਕੋਈ ਕਹੀ ਜਾਂਦਾ ਨਸ਼ਾ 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 ਨਸ਼ਾ। ਹੁਣ ਤੇਰੇ ਪਿੰਡ ਵਿੱਚ ਵੀ ਕਈ ਹੋਣਗੇ, ਮਤਲਬ ਕਿਸੇ ਨੂੰ ਕਿਹਾ ਵੀ ਮੇਰੇ ਪਿੰਡ ਨਸ਼ਾ ਵਿਕਦਾ, ਕਿਉਂ ਆਪਣਾ ਡਰ ਹੋ ਜਾਂਦਾ ਵੀ ਸਾਨੂੰ ਕੀ ਲੈਣਾ।
ਹੂੰ। ਨਾ, ਡਰ ਹੋ ਜਾਂਦਾ।
ਇਹੀ ਸਾਡਾ ਡਰ, ਇਹੀ ਸਾਡੀ ਸੋਚ ਸਾਡੇ ਸਮਾਜ ਨੂੰ ਘੂਣੇ ਆਂਗਰਾ ਖਾਈ ਜਾਂਦੀ ਹੈ। ਓਏ ਨਾ ਕਰੋ ਇਹ ਕੰਮ।
ਜੇ ਆਪਾਂ ਅੱਜ ਇੱਕ ਨੂੰ ਬਚਾਉਂਦੇ ਆ, ਕਹਿੰਦੇ ਨੇ ਇੱਕ ਦੀ ਜਾਨ ਬਖਸ਼ੀ, ਇੱਕ ਨੂੰ ਜੀਵਨ ਦਾਨ ਦਿੱਤਾ ਤੇ 100 ਗਊ ਦਾ ਪੁੰਨ ਲੱਗਦਾ ਹੈ। ਆਪਾਂ ਨੇ ਸਮਾਜ ਨੂੰ ਬਚਾਉਣਾ ਹੈ, ਬੇਸ਼ੱਕ ਬੁਰੇ ਬਣ ਜਾਈਏ, ਕੋਈ ਗੱਲ ਨਹੀਂ। ਹੋ ਸਕਦਾ ਆਉਣ ਵਾਲਾ ਸਮਾਂ ਸਾਡੇ ਵਾਸਤੇ ਚੰਗਾ ਹੋਊਗਾ, ਹੋਊਗਾ ਵੀ ਚੰਗਾ। ਇਸ ਕਰਕੇ ਨਾ ਨਸ਼ੇ ਕਰੋ, ਨਾ ਮਾਂ ਪਿਓ ਨੂੰ ਕੁੱਟੋ, ਵਧੀਆ ਜ਼ਿੰਦਗੀ ਜਿਓ, ਜ਼ਿੰਦਗੀ ਵਿੱਚ ਕੁਝ ਕਰਕੇ ਦਿਖਾਓ ਜੇ ਇਸ ਸੰਸਾਰ ਵਿੱਚ ਆਏ ਹੋ ਤਾਂ।
ਮਾੜੇ ਕੰਮਾਂ ਤੋਂ ਬਸ ਦੂਰ ਰਹੋ ਬਾਈ।
ਲਓ ਜੀ, ਹੁਣ ਤੁਸੀਂ ਅਗਲੇ ਐਪੀਸੋਡ ਵਿੱਚ ਮਿਲਾਂਗੇ। ਜੇ ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਕਿਰਪਾ ਕਰਕੇ ਇਹਨਾਂ ਨੂੰ, ਰੱਬ ਝੂਠ ਨਾ ਬੁਲਾਵੇ, ਸੱਚ ਕਹਿਣਾ, ਸ਼ੇਅਰ ਕਰਦੇ ਰਹੋ।
ਸ਼ੇਅਰ ਕਰੋ ਵੀਰੇ, ਲਾਈਕ ਕਰੋ, ਕਮੈਂਟ ਕਰਿਓ। ਤੁਹਾਡੇ ਪਿਆਰ ਤੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਆ।
Thank you. ਅੱਗੇ ਤੁਹਾਡੇ ਵਾਸਤੇ ਵਧੀਆ ਗੱਲਾਂ, ਪਰਿਵਾਰਕ, ਸਮਾਜਿਕ, ਧਾਰਮਿਕ, ਹਰ ਇੱਕ ਚੀਜ਼ ਦੀ ਗੱਲ ਕਰਾਂਗੇ।
ਹਾਂ,
ਨਾ ਕਿਸੇ ਤੋਂ ਡਰਾਂਗੇ, ਹਰ ਵੇਲੇ ਉਸ ਰੱਬ ਦਾ ਸ਼ੁਕਰੀਆ ਅਦਾ ਕਰਾਂਗੇ। ਜਿਉਂਦੇ ਵਸਦੇ ਰਹੋ। ਮੈਂ ਨਹੀਂ ਕਹਿੰਦਾ, ਰੱਬ ਝੂਠ ਨਾ ਬੁਲਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।